ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਰੋਹਿਤ ਗੁਪਤਾ ਦੀ ਇਸ ਰਿਪੋਰਟ ਦੇ ਨਾਲ। ਦੋਸਤੋ, ਤੁਸੀਂ ਵੀ ਕਦੇ ਇਸ ਤਰ੍ਹਾਂ ਕਰਕੇ ਦੇਖੋ, ਜ਼ਿੰਦਗੀ 'ਚ ਸਕੂਨ ਮਿਲ ਜਾਵੇਗਾ। ਜੇਕਰ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਚਾਹੁੰਦੇ ਹੋ ਕਿ ਕੁਝ ਸਕੂਨ ਦੇ ਪਲ ਜੀ ਸਕੇ ਤੇ ਇਸ ਤਰ੍ਹਾਂ ਜ਼ਰੂਰ ਕਰਕੇ ਵੇਖਿਓ। ਤੁਹਾਨੂੰ ਦੱਸ ਦਈਏ ਕਿ ਸਮਾਜ ਵਿੱਚ ਕਾਫੀ ਬਜ਼ੁਰਗ ਹੁੰਦੇ ਹਨ ਜਿਹੜੇ ਆਪਣੇ ਬੱਚਿਆਂ ਵੱਲੋਂ ਠੁਕਰਾ ਦਿੱਤੇ ਜਾਂਦੇ ਹਨ ਜਾਂ ਫਿਰ ਉਹਨਾਂ ਦਾ ਦੁਨੀਆ ਵਿੱਚ ਆਪਣਾ ਕੋਈ ਨਹੀਂ ਹੁੰਦਾ। ਅਜਿਹੇ ਬਜ਼ੁਰਗਾਂ ਦਾ ਬਿਰਧ ਆਸ਼ਰਮ ਸਹਾਰਾ ਬਣਦੇ ਹਨ, ਪਰ ਜਦੋਂ ਇਹਨਾਂ ਬਜ਼ੁਰਗਾਂ ਵਿੱਚ ਕੋਈ ਬਾਹਰੀ ਵਿਅਕਤੀ ਆ ਕੇ ਆਪਣੀ ਕੋਈ ਖੁਸ਼ੀ ਵੰਡਦਾ ਹੈ ਤਾਂ ਇਹ ਬਜ਼ੁਰਗ ਬੇਹੱਦ ਆਪਣਾਪਨ ਦਿਖਾਉਂਦੇ ਹਨ। ਅਜਿਹੇ ਵਿੱਚ ਖੁਸ਼ੀਆਂ ਵੰਡਣ ਵਾਲੇ ਦੀ ਖੁਸ਼ੀ ਹੋਰ ਵੀ ਜਿਹੜੀ ਏ ਦੁੱਗਣੀ ਚੁਗਣੀ ਹੋ ਜਾਂਦੀ ਹੈ ਤੇ ਉਸ ਨੂੰ ਬਜ਼ੁਰਗਾਂ ਦੀਆਂ ਦੁਆਵਾਂ ਵੀ ਮਿਲਦੀਆਂ ਹਨ। ਹੈਲਪਿੰਗ ਹੈਂਡ ਸੁਸਾਇਟੀ ਦੇ ਪ੍ਰਧਾਨ ਐਡਵੋਕੇਟ ਧੀਰਜ ਸ਼ਰਮਾ ਦੇ ਪਿਤਾ ਨਰਿੰਦਰ ਸ਼ਰਮਾ ਵੱਲੋਂ ਆਪਣਾ ਉਨਾਸੀਵਾਂ ਜਨਮ ਦਿਨ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਓਲਡ ਏਜ ਹੋਮ ਦੇ ਬਜ਼ੁਰਗਾਂ ਦੇ ਨਾਲ ਮਨਾਇਆ। ਪਰਿਵਾਰ ਵੱਲੋਂ ਓਲਡ ਏਜ ਹੋਮ ਦੇ ਇਕੱਤੀ ਬਜ਼ੁਰਗਾਂ ਨੂੰ ਗਰਮ ਦੁਸਾਲੇ, ਫਲ, ਕੇਕ ਅਤੇ ਹੋਰ ਖਾਣ ਪੀਣ ਦਾ ਸਮਾਨ ਭੇਟ ਕੀਤਾ ਗਿਆ। ਐਡਵੋਕੇਟ ਧੀਰਜ ਸ਼ਰਮਾ ਤੇ ਉਹਨਾਂ ਦੇ ਪਿਤਾ ਨਰਿੰਦਰ ਸ਼ਰਮਾ ਨੇ ਕਿਹਾ, ਇਸ ਮੌਕੇ ਇਹ ਇਹਨਾਂ ਬਜ਼ੁਰਗਾਂ ਵਿੱਚ ਆ ਕੇ ਉਹਨਾਂ ਨੂੰ ਅੰਦਰੂਨੀ ਖੁਸ਼ੀ ਅਤੇ ਸੰਤੁਸ਼ਟੀ ਦਾ ਅਹਿਸਾਸ ਹੁੰਦਾ ਹੈ ਤੇ ਇੱਕ ਵੱਖਰੇ ਤਰ੍ਹਾਂ ਦਾ ਸਕੂਨ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਸਕੂਨ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਮਿਲਦਾ ਹੈ ਜਦੋਂ ਅਸੀਂ ਆਪਣੀ ਜ਼ਿੰਦਗੀ ਦੀ ਦੌੜ ਭੱਜ ਦੇ ਵਿੱਚ ਰੁੱਝ ਜਾਂਦੇ ਹਾਂ, ਆਪਣੀਆਂ ਜ਼ਿੰਮੇਵਾਰੀਆਂ ਨੂੰ ਲੈ ਕੇ ਤੁਰ ਪੈਂਦੇ ਹਾਂ ਤੇ ਫਿਰ ਸ਼ਾਇਦ ਹੀ ਕਿਤੇ ਉਹ ਟਾਈਮ ਸਾਨੂੰ ਮਿਲਦਾ ਆ ਕਿ ਕੁਝ ਪਲ ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਦੇ ਹੋਣ। ਪਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਜਿਹੜੇ ਆ ਕਦੇ ਸਕੂਨ ਵਾਲੇ ਪਲ ਆਉਣ, ਤੇ ਤੁਸੀਂ ਵੀ ਕਦੇ ਜਾ ਕੇ ਇਹਨਾਂ ਬਜ਼ੁਰਗਾਂ ਦੇ ਨਾਲ ਆਪਣਾ ਟਾਈਮ ਸਪੈਂਡ ਕਰਿਓ, ਆਪਣੀ ਖੁਸ਼ੀ ਸਪੈਂਡ ਕਰਿਓ, ਆਪਣੀ ਖੁਸ਼ੀ ਜਿਹੜੀ ਇਹਨਾਂ ਨਾਲ ਸਾਂਝੀ ਕਰਕੇ ਤੇ ਇਹਨਾਂ ਦੇ ਨਾਲ ਜਿਹੜਾ ਆ ਇਹਨਾਂ ਦੀ ਖੁਸ਼ੀ ਦਾ ਵੀ ਹਿੱਸਾ ਬਣਿਓ, ਕਿਉਂਕਿ ਇਹ ਜਿਹੜੇ ਪਲ ਨੇ ਇਹ ਇੱਕ ਨਿਵੇਕਲੇ ਪਲ ਹੁੰਦੇ ਨੇ ਜਿਹੜੇ ਕਿ ਅੱਜ ਧੀਰਜ ਸ਼ਰਮਾ ਐਡਵੋਕੇਟ ਤੇ ਉਹਨਾਂ ਦੇ ਪਿਤਾ ਨੇ ਓਲਡ ਹੇ ਓਲਡ ਏਜ ਹੋਮ ਦੇ ਵਿੱਚ ਜਾ ਕੇ ਇਹਨਾਂ ਬਜ਼ੁਰਗਾਂ ਦੇ ਨਾਲ ਸਾਂਝੇ ਕੀਤੇ। ਆਪਣੇ ਉਨਾਸੀਵੇਂ ਜਨਮ ਦਿਨ ਦੇ ਉੱਤੇ ਨਰਿੰਦਰ ਸ਼ਰਮਾ ਹੋਣਾ ਨੇ ਇਹਨਾਂ ਦੇ ਨਾਲ ਆਪਣੀਆਂ ਖੁਸ਼ੀਆਂ ਮਨਾਈਆਂ ਤੇ ਇਹਨਾਂ ਨੂੰ ਖੁਸ਼ ਕੀਤਾ ਤੇ ਬਹੁਤ ਵਧੀਆ ਇਹ ਪਲ ਜਿਹੜੇ ਆ ਕੈਮਰੇ ਦੇ ਵਿੱਚ ਵੀ ਰਿਕਾਰਡ ਕੀਤੇ ਗਏ।
ਅੱਜ ਓਲਡ ਏਜ ਹੋਮ ਜਾਣ ਦਾ ਮੇਨ ਮਕਸਦ ਸੀ ਕਿ ਮੇਰੇ ਫਾਦਰ ਸਾਹਿਬ ਦਾ ਅੱਜ ਬਰਥਡੇ ਹੈ। ਆਪਾਂ ਹਰ ਸਾਲ ਜਿਹੜਾ ਬਰਥਡੇ ਹੈ ਸੈਲੀਬ੍ਰੇਟ ਓਲਡ ਏਜ ਹੋਮ 'ਚ ਜਾਂ ਅਦਰਸ ਪਲੇਸਿਸ ਤੇ ਕਰਦੇ ਹਾਂ, ਜਿੱਥੇ ਕਿ ਸਾਨੂੰ ਆ ਕੇ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ।
ਓਲਡ ਏਜ ਹੋਮ 'ਚ ਆ ਕੇ ਸਾਨੂੰ ਬੜਾ ਆਪਣਾਪਨ ਲੱਗਦਾ ਹੈ, ਜਿੱਦਾਂ ਲੱਗਦਾ ਕਿ ਸਾਡੇ ਐਲਡਰਸ ਜਿਹੜੇ ਆ ਉਹ ਸਾਡੇ ਵਿੱਚ ਪ੍ਰੈਜ਼ੈਂਟ ਹੈ ਤੇ ਬੜਾ ਲਗਾਵ ਲੱਗਦਾ ਹੈ। ਤੇ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਹਾਡੇ ਘਰ ਕਿਸੇ ਵੱਡੇ ਦਾ ਬਰਥਡੇ ਹੋਏ ਜਾਂ ਕਿਸੇ ਬੱਚਿਆਂ ਦਾ ਬਰਥਡੇ ਹੋਏ, ਓਲਡ ਏਜ ਹੋਮ ਆ ਕੇ ਬਰਥਡੇ ਆਪਣਾ ਸੈਲੀਬ੍ਰੇਟ ਕਰੋ ਤੇ ਨਾਲੇ ਤੁਸੀਂ ਦੇਖੋ ਤੁਹਾਨੂੰ ਕਿੰਨੀ ਜ਼ਿਆਦਾ ਬਲੈਸਿੰਗ ਮਿਲਦੀ ਹੈ ਤੇ ਕਿੰਨਾ ਪੋਜ਼ਿਟਿਵ ਵਾਈਬਸ ਹੈ, ਕਿੰਨਾ ਅੱਛਾ এনवायरमेंਟ ਹੈ ਕਿ ਇਹਨਾਂ ਵਿੱਚ ਆਣ ਕੇ ਬਹੁਤ ਆਪਣਾਪਨ ਲੱਗਦਾ, ਬਹੁਤ ਜ਼ਿਆਦਾ ਬਲੈਸਿੰਗ, ਬਹੁਤ ਜ਼ਿਆਦਾ ਪਿਆਰ ਮਿਲਦਾ ਹੈ।
ਕਿੰਨਵਾਂ ਬਰਥਡੇ ਸੀ ਪਾਪਾ ਦਾ?
ਅੱਜ ਮੇਰੇ ਡੈਡ ਦਾ ਉਨਾਸੀ ਬਰਥਡੇ ਹੈ ਤੇ ਜੋ ਕਿ ਆਪਾਂ ਓਲਡ ਏਜ ਹੋਮ ਆ ਕੇ ਸਭ ਪਰਿਵਾਰ ਸੈਲੀਬ੍ਰੇਟ ਕਰ ਰਹੇ
ਕਿੰਨੇ ਬਜ਼ੁਰਗ ਨੇ ਇੱਥੇ ਔਰ ਕੀ ਕੀ ਸਮਾਨ ਵੰਡਿਆ ਗਿਆ?
ਹਾਂ। ਅਪਰੋਕਸੀਮੇਟ ਜੋ ਮੈਨੇਜਮੈਂਟ ਨੇ ਦੱਸਿਆ ਕਿ ਇਕੱਤੀ ਇੱਥੇ ਹੈਗੇ ਆ ਸਾਰੇ ਤੇ ਇੱਥੇ ਜੀ ਆਪਾਂ ਪੇਸਟਰੀਜ਼ ਹੈ, ਸ਼ਾਲਸ ਹੈ, ਬਨਾਨਾਸ ਹੈ, ਅਮਰੂਦ ਹੈ ਤੇ ਹੋਰ ਅਦਰ ਸਮਾਨ ਹੈਗਾ ਜਿਹੜਾ ਇੱਥੇ ਆਪਾਂ ਡਿਸਟ੍ਰੀਬਿਊਟ ਕੀਤਾ ਹੈ।
ਹੋਰ ਵੀ ਲੋਕ ਜਿਹੜੇ ਬਰਥਡੇ ਮਨਾਉਂਦੇ ਘਰਾਂ 'ਚ ਜਾਂ ਸੈਲੀਬ੍ਰੇਟ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜੀ ਸਭ ਪਰਿਵਾਰ ਇੱਥੇ ਆ ਕੇ ਬਰਥਡੇ ਸੈਲੀਬ੍ਰੇਟ ਕਰੋ, ਤੁਹਾਨੂੰ ਤਾਂ ਖੁਸ਼ੀ ਹੋਗੀ, ਉਹਨਾਂ ਨੂੰ ਤੁਹਾਡੇ ਤੋਂ ਜ਼ਿਆਦਾ ਖੁਸ਼ੀ ਹੋਵੇਗੀ ਕਿ ਉਹਨਾਂ ਨੂੰ ਫੀਲ ਹੋਏਗਾ ਕਿ ਉਹਨਾਂ ਦਾ ਪਰਿਵਾਰ ਦਾ ਕੋਈ ਬੇਟੀ ਹੈ, ਬੇਟਾ ਹੈ, ਉਹਨਾਂ ਨਾਲ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ।
ਬਹੁਤ ਅੱਛਾ ਲੱਗਦਾ ਹੈ। ਦੂਸਰੇ ਨੇ ਕਹਾਂਗਾ ਵੀ ਜਿਹੜੇ ਮਤਲਬ ਹੋਟਲਾਂ 'ਚ ਆਪਣਾ ਬਰਥਡੇ ਮਨਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਮੀਟ ਖਾਂਦੇ, ਦੂਸਰੇ ਉਧਰ ਜਾਏ, ਇੱਥੇ ਬਜ਼ੁਰਗਾਂ ਕੋਲ ਆ ਕੇ ਮਨਾਉਣ, ਉਹ ਕਿੰਨੀ ਸੁੱਖ ਸ਼ਾਂਤੀ, ਕਿੰਨਾ ਪੀਸ ਮਾਈਂਡ ਮਿਲਦਾ।
ਇਹ ਉਹ ਲੋਕ ਨੇ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ ਜਾਂ ਫਿਰ ਆਪਣੇ ਠੁਕਰਾ ਦਿੱਤਾ ਆਪਣੇ ਨੇ।
ਹਾਂ, ਬਿਲਕੁਲ ਇਹ ਬਿਲਕੁਲ ਇਹੀ ਗੱਲ ਹੈ। ਇਹ ਬ- ਬਹੁਤ, ਹਾਂਜੀ, ਇੱਥੇ ਆ ਕੇ ਅੱਛਾ ਲੱਗਦਾ, ਹਾਂਜੀ। ਇਹਨਾਂ ਨੂੰ ਵੀ ਭਲਾ ਅੱਛਾ ਲੱਗਦਾ ਵੀ ਸਾਡੇ ਕੋਲ ਸਾਡੇ ਕੋਲ ਬਲ ਹੈ, ਠੀਕ।
ਪਹਿਲੇ ਵੀ ਆਉਂਦੇ ਹੋ ਇੱਥੇ?
ਹਾਂਜੀ, ਪਹਿਲੇ ਵੀ ਆਏ ਜੀ।
ਤੇ ਹੁਣ ਤੁਹਾਡੇ ਬੱਚਿਆਂ ਨੇ ਸੈਲੀਬ੍ਰੇਟ ਕੀਤਾ ਤੁਹਾਡਾ ਬਰਥਡੇ ਇੱਥੇ ਆ ਕੇ, ਤੇ ਦੂਸਰਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ?
ਹਾਂਜੀ। ਅਸੀਂ ਇਹ ਮੈਂ ਇਹੀ ਕਹਿੰਦਾ ਜਿਹੜੇ ਦੂਸਰੇ ਵੀ ਏਦਾਂ ਕਰਨ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਆਪਣੇ ਮਾਤਾ ਪਿਤਾ ਨੂੰ ਘਰੋਂ ਬਾਹਰ ਨਾ ਕੱਢਣ। ਸਪੈਸ਼ਲੀ ਓਲਡ ਏਜ ਤੇ ਮਾਤਾ ਪਿਤਾ ਦੇਣਾ ਦੇ ਨਹੀਂ ਸਕਦੇ। ਮਾਤਾ ਪਿਤਾ ਇੱਕ ਰੱਬ ਦਾ ਰੂਪ ਨੇ, ਰੱਬ ਨੇ। ਜਿਸ ਤਰ੍ਹਾਂ ਭਗਵਾਨ ਬ੍ਰਹਮਾ, ਵਿਸ਼ਨੂੰ, ਮਹੇਸ਼ ਨੇ, ਇਸੇ ਤਰ੍ਹਾਂ ਹੀ ਇਹ ਮਾਤਾ ਪਿਤਾ ਨੇ। ਇਹਦੀ ਉਤਪਤੀ ਕਰਦੇ ਨੇ, ਪਾਲਣ ਪੋਸ਼ਣ ਕਰਦੇ ਨੇ, ਸਭ ਕੁਝ ਕਰਦੇ ਨੇ। ਇਹ ਇਹਦੇ ਰੱਬ ਤੋਂ ਹੀ ਵੱਡੀ ਉਪਾਧੀ ਹੈ ਮਾਤਾ ਪਿਤਾ ਦੀ। ਮਾਤਾ ਪਿਤਾ ਦੇ ਨਹੀਂ ਰੋਲਣਾ ਚਾਹੀਦਾ, ਇਹ ਬਹੁਤ ਮਾੜੀ ਗੱਲ।
ਅਹ ਮੇਰੇ ਚਾਚਾ ਜੀ ਨੇ, ਉਹਦਾ ਅੱਜ ਉਨਾਸੀ ਜਿਹੜਾ ਬਰਥਡੇ ਆ, ਆਪਾਂ ਸੈਲੀਬ੍ਰੇਟ ਕੀਤਾ ਓਲਡ ਏਜ ਹੋਮ ਚ ਆ ਕੇ। ਬਹੁਤ ਹੀ ਵਧੀਆ ਇੱਥੇ ਲੱਗਦਾ। ਅੱਗੇ ਹਰ ਸਾਲ ਇੱਥੇ ਹੀ ਆ ਕੇ ਸੈਲੀਬ੍ਰੇਟ ਕਰਦੇ ਨੇ ਤੇ ਵਧੀਆ ਲੱਗਦਾ ਇੱਥੇ ਇਹਨਾਂ ਨੂੰ, ਆਪਣਾਪਨ ਜਿਹੜਾ ਆਪਣੇ ਵੱਡਿਆਂ ਚ ਆ ਕੇ ਮਹਿਸੂਸ ਹੁੰਦਾ ਜੀ।